ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਰਬ ਸੰਗਤਾਂ ਦਾ ਇੱਕੋ ਇੱਕ ਗੁਰੂ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੈਗਾ।
ਅੱਜ ਜਿਹੜਾ ਸਿੱਖ ਕਲਚਰ ਸੁਸਾਇਟੀ ਵੱਲੋਂ ਬੜਾ ਵੱਡਾ ਇਕੱਠ ਆ, ਮੇਰੇ ਖਿਆਲ ਕੋਈ 10 ਤੋਂ 15 ਹਜ਼ਾਰ ਆ ਸੰਗਤ ਦਾ ਜਿਹੜਾ ਇਕੱਠ ਆ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਰਿਚਮੰਡ ਹਿੱਲ ਏਰੀਆ ਆਤਮਕ ਰੰਗ ਦੇ ਵਿੱਚ ਰੰਗਿਆ ਨਜ਼ਰ ਆਇਆ। ਇਸ ਪਾਵਨ ਮੌਕੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ ਤੇ ਇਸ ਨਗਰ ਕੀਰਤਨ ਦੇ ਵਿੱਚ ਵੱਧ ਚੜ੍ਹ ਕੇ ਸੰਗਤਾਂ ਨੇ ਸ਼ਮੂਲੀਅਤ ਕੀਤੀ ਅਤੇ ਨਗਰ ਕੀਰਤਨ ਦਾ ਆਨੰਦ ਮਾਣਿਆ। ਗੁਰਦੁਆਰਾ ਸਿੱਖ ਕਲਚਰ ਸੁਸਾਇਟੀ Richmond Hill New York ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਜੀ ਦੇ ਸੰਬੰਧ ਦੇ ਵਿੱਚ ਰਿਚਮੰਡ ਹਿੱਲ ਏਰੀਆ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਰਿਚਮੰਡ ਏਰੀਆ ਨਿਊਯਾਰਕ ਦੇ ਉਹਨਾਂ ਏਰੀਆ ਦੇ ਵਿੱਚੋਂ ਇੱਕ ਹੈ ਜਿੱਥੇ ਵੱਡੀ ਗਿਣਤੀ 'ਚ ਪੰਜਾਬੀ ਭਾਈਚਾਰੇ ਦੀ ਵਸੋਂ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਗਰ ਕੀਰਤਨ ਨੇ ਵਿਸ਼ਾਲ ਰੂਪ ਧਾਰਨ ਕੀਤਾ, ਕਿਉਂਕਿ ਇਸ ਨਗਰ ਕੀਰਤਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਨੇ ਸ਼ਮੂਲੀਅਤ ਕੀਤੀ। ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਦੇ ਵੱਲੋਂ ਕੀਤੀ ਗਈ। ਇਸ ਨਗਰ ਕੀਰਤਨ ਦਾ ਹੋਰਨਾਂ ਭਾਈਚਾਰਿਆਂ 'ਚ ਵੀ ਸੰਦੇਸ਼ ਜਾਂਦਾ ਹੈ ਕਿ ਕਿਵੇਂ ਸਿੱਖ ਭਾਈਚਾਰਾ ਇਕੱਠੇ ਹੋ ਕੇ ਨਗਰ ਕੀਰਤਨ ਦੀ ਅਗਵਾਈ ਕਰਦੇ ਨੇ।
ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਦੇ ਦਿਹਾੜੇ 'ਚ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਵੱਸਦੀਆਂ ਨੇ, ਉੱਥੇ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਨੂੰ ਯਾਦ ਕਰਦੇ ਹਾਂ। ਹਾਲਾਂਕਿ ਇਹ ਗੁਰੂ ਸਾਹਿਬ ਨੇ ਆਪ ਕਿਹਾ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਕਹੇ ਸੇਵਕ ਜਨ ਮਾਣੇ, ਪ੍ਰਤੱਖ ਗੁਰੂ ਨਿਸਤਾਰੇ। ਅੱਜ ਦਾ ਮਹਾਨ ਦਿਹਾੜਾ ਜਿਹੜਾ ਵਾ ਸਿੱਖ ਕੌਮ ਵਾਸਤੇ ਬੜਾ ਪ੍ਰਾਊਡ ਦਾ ਦਿਨ ਆ, ਕਿਉਂਕਿ ਜਦੋਂ ਗੁਰੂ ਅਰਜਨ ਦੇਵ ਜੀ ਨੇ 1604 ਈਸਵੀ ਦੇ ਵਿੱਚ ਅੱਜ ਆਦਿ ਬੀੜ ਤਿਆਰ ਕਰਕੇ ਬਾਬਾ ਬੁੱਢਾ ਸਾਹਿਬ ਦੇ ਸੀਸ ਤੇ ਰੱਖ ਕੇ ਤੇ ਦਰਬਾਰ ਸਾਹਿਬ ਲਿਆਂਦੀ ਆ, ਤੇ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਆ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਰਹੇ ਨੇ, ਪਹਿਲੇ ਗ੍ਰੰਥੀ ਰਹੇ। ਸੋ ਇਸ ਕਰਕੇ ਅਸੀਂ ਜਿਹੜੇ ਸਾਡੇ ਗੁਰੂ ਘਰ ਦੇ ਗ੍ਰੰਥੀ ਆ, ਅਸੀਂ ਉਹਨਾਂ ਨੂੰ ਬਹੁਤ ਮਾਣ ਦਿੰਦੇ ਆ, ਕਿਉਂਕਿ ਉਹ ਬਾਬਾ ਬੁੱਢਾ ਸਾਹਿਬ ਦੀ ਪਦਵੀ ਤੇ ਬੈਠੇ ਆ।
ਅੱਜ ਗੁਰਦੁਆਰਾ ਸਿੱਖ ਸੋਸਾਇਟੀ ਵੱਲੋਂ ਜੋ ਵੀ ਨਗਰ ਕੀਰਤਨ ਕੱਢਿਆ ਜਾ ਰਿਹਾ, ਮੈਂ ਸਮਝਦਾ ਕਿ ਸਮੂਹ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਜਿਹਦੇ ਵਿੱਚ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡਾ ਲਿਵਿੰਗ ਗੁਰੂ ਆ, ਜਿਹਦੀ ਉਪਮਾ ਲੈ ਕੇ ਸਾਰੇ ਧਰਮਾਂ ਨੂੰ ਇੱਕ ਸੰਦੇਸ਼ ਦਿੱਤਾ ਜਾਂਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵ ਵਿਆਪੀ ਅਤੇ ਸਰਬ ਸੰਗਤਾਂ ਦਾ ਇੱਕੋ ਇੱਕ ਗੁਰੂ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੈਗਾ। ਦਸਾਂ ਪਾਤਸ਼ਾਹੀਆਂ ਦੇ ਮਗਰੋਂ ਦੇਹਧਾਰੀ ਗੁਰੂ ਤੋਂ ਜਿਹੜੀ ਗੁਰਤਾ ਗੱਦੀ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮਿਲੀ ਆ। ਤੇ ਇਸ ਕਰਕੇ ਅੱਜ ਦੇ ਮੌਕੇ ਦੇ ਉੱਤੇ ਗਲੋਬਲ ਪੰਜਾਬ, ਪ੍ਰਦੀਪ ਗਿੱਲ ਤੇ ਜਿੰਨੇ ਵੀ ਮੇਰੇ ਵੀਰ ਆ, ਉਹ ਬੜੇ ਹੁੰਮ ਹੁਮਾ ਕੇ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬੜੀ ਖੁਸ਼ੀ ਦੀ ਗੱਲ ਆ ਸਿੱਖ ਕਲਚਰ ਸੁਸਾਇਟੀ ਵੱਲੋਂ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਉਤਸਵ, ਜਿਹੜਾ 15ਵਾਂ ਮਹਾਨ ਨਗਰ ਕੀਰਤਨ ਸਿੱਖ ਕਲਚਰ ਸੁਸਾਇਟੀ ਤੋਂ ਅੱਜ ਬੜੇ ਵਧੀਆ ਤਰੀਕੇ ਦੇ ਨਾਲ ਸਿੱਖ ਕਲਚਰ ਸੁਸਾਇਟੀ ਤੋਂ ਸ਼ੁਰੂ ਹੋਇਆ। ਤਕਰੀਬਨ 95 ਤੋਂ 97 ਐਵਨਿਊ ਦੇ ਵਿਚਾਲਿਓਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਉਹ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਤੇ ਪੰਜ ਨਿਸ਼ਾਨਚੀਆਂ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਸ਼ੁਰੂ ਹੋਇਆ। ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਸਿੱਖ ਕਮਿਊਨਿਟੀ ਆ ਜਿਹੜੀ ਇਕੱਠੀ ਹੋਈ ਆ ਇੱਥੇ। ਅੱਜ ਅਸੀਂ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ, ਦੁਨੀਆ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਤੇ ਇਸ ਨੂੰ ਵਿਚਾਰ ਕੇ ਜਿਹੜੀ ਆਪਣੀ ਜਿਹੜੀ ਜ਼ਿੰਦਗੀ ਆ ਉਸ ਨੂੰ ਮਤਲਬ ਪੂਰਾ ਕਰਦੀ ਆ। ਅਸੀਂ ਸਮਝਦੇ ਹਾਂ ਵੀ ਅੱਜ ਜਿਹੜਾ ਸਿੱਖ ਕਲਚਰ ਸੁਸਾਇਟੀ ਵੱਲੋਂ ਬੜਾ ਵੱਡਾ ਇਕੱਠ ਆ, ਮੇਰੇ ਖਿਆਲ ਕੋਈ 10 ਤੋਂ 15 ਹਜ਼ਾਰ ਆ ਸੰਗਤ ਦਾ ਜਿਹੜਾ ਇਕੱਠ ਆ। ਮੇਰੇ ਤੋਂ ਪਿੱਛੋਂ ਤੇ ਅੱਗੋਂ ਤੱਕ ਦੇਖ ਲਓ, 101 ਐਵਨਿਊ ਤੋਂ ਪਿੱਛੋਂ ਗੁਰਦੁਆਰੇ ਤੱਕ ਸੰਗਤ ਦਾ ਇਕੱਠ ਆ। ਇੱਕ ਗੱਲ ਜ਼ਰੂਰੀ ਬੇਨਤੀ ਆ, ਜਿਹੜੇ ਵੀ ਮੇਰੇ ਆਵਾਜ਼ ਸੁਣਦੇ ਆ, ਪਲੀਜ਼ ਸੜਕ ਦੇ ਵਿਚਾਲੇ ਸਾਈਡ ਵਾਕ ਛੱਡ ਦਿਓ, ਸੜਕ ਦੇ ਵਿਚਾਲੇ ਹੋ ਕੇ ਤੁਰੋ ਤਾਂ ਕਿ ਜਿਹੜੀ ਆਪਣੀ ਗਿਣਤੀ ਆ ਅੱਜ ਉਹ ਕਰ ਸਕੇ। ਹੁਣੇ ਹੁਣੇ ਲਿੰਡਾ ਸ਼ੂਮੈਨ ਮੈਨੂੰ ਮਿਲੀ ਸੀ, ਮੈਂ ਉਸ ਨੂੰ ਇੱਕ ਗੱਲ ਕੀਤੀ ਵੀ ਜੋ ਸਾਨੂੰ ਤੂੰ ਪ੍ਰਾਮਿਸ ਕੀਤਾ ਸੀ 7500 ਡਾਲਰ ਦਾ ਸਿੱਖ ਕਲਚਰ ਸੁਸਾਇਟੀ ਨੂੰ, ਤੁਸੀਂ ਅਜੇ ਤੱਕ ਉਹ ਫੰਡ ਜਿਹੜਾ ਸਾਨੂੰ ਸਿੱਖ ਕਲਚਰ ਸੁਸਾਇਟੀ ਨੂੰ ਦਿੱਤਾ ਨਹੀਂ। ਮੈਂ ਹੁਣੇ ਹੁਣੇ ਬੇਨਤੀ ਫੇਰ ਕਰਕੇ ਹਟਿਆ, ਤੁਸੀਂ ਅੱਗੇ ਤੋਂ ਅਗਰ ਸਿੱਖ ਕਲਚਰ ਸੁਸਾਇਟੀ ਦੇ ਜਾਂ ਹੋਰ ਕਿਸੇ ਨਗਰ ਕੀਰਤਨ ਤੇ ਆਉਣਾ, ਪਹਿਲੋਂ ਜੋ ਪ੍ਰਾਮਿਸ ਕੀਤਾ ਉਸ ਪ੍ਰਾਮਿਸ ਨੂੰ ਪੂਰਾ ਕਰੋ। ਕਿਉਂ ਜਿਹੜੀ ਕੋਈ ਵੀ ਆ, ਜੇ ਫੰਡ ਤੁਸੀਂ ਬਾਕੀਆਂ ਸੰਸਥਾ ਨੂੰ ਦਿੰਦੇ ਆ ਤੇ ਸਾਨੂੰ ਕਿਉਂ ਨਹੀਂ ਆਉਂਦਾ? ਅਸੀਂ ਹਮੇਸ਼ਾ ਸਾਰੇ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਦੇ ਆ ਵੀ ਇਹਨਾਂ ਦੇ ਮਗਰ ਪਿੱਛੇ ਨਾ ਤੁਰਿਆ ਫਿਰਿਆ ਕਰੋ, ਇਹਨਾਂ ਨੂੰ ਡਿਮਾਂਡ ਕਰੋ ਜੋ ਜੋ ਸਾਨੂੰ ਚਾਹੀਦੀ ਆ। ਜਿੱਦਾਂ ਸਾਨੂੰ ਫਿਊਨਰਲ ਹੋਮ ਚਾਹੀਦਾ, ਸਾਨੂੰ ਆਪਣਾ ਸਕੂਲ ਚਾਹੀਦਾ, ਹੋਰ ਬਹੁਤ ਵੱਡੇ ਪ੍ਰੋਗਰਾਮ ਆ, ਸੀਨੀਅਰ ਸਿਟੀਜ਼ਨ ਚਾਹੀਦੀ ਆ, ਬਹੁਤ ਵੱਡੇ ਪ੍ਰੋਗਰਾਮ ਆ ਹੋਰ ਚਾਹੀਦੇ ਆ ਸਾਨੂੰ। ਅਸੀਂ ਹਮੇਸ਼ਾ ਸਾਰੇ ਗੁਰਦੁਆਰਿਆਂ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਦੇ ਆ ਵੀ ਇਹਨਾਂ ਨਾਲ ਇਕੱਠੇ ਬਹਿ ਕੇ ਇਹਨਾਂ ਨਾਲ ਗੱਲ ਕਰੋ ਤਾਂ ਕਿ ਜਿਹੜੇ ਫੰਡ ਬਾਕੀ ਕਮਿਊਨਿਟੀਆਂ ਨੂੰ, ਜੂਸ਼ ਕਮਿਊਨਿਟੀ ਆ, ਉਸ ਨੂੰ ਦੇਖੋ ਕਿੰਨਾ ਫੰਡ ਉਹ ਸਿਟੀ ਤੋਂ ਲੈਂਦੀ ਆ। ਆ ਹੁਣੇ ਹੁਣੇ ਆ ਸਾਡੇ ਕੋਲ 10-15 ਨਿਆਣੇ ਪੜ੍ਹਦੇ ਆ, ਸਿਮਕਾ ਵਾਈਸਮੈਨ ਉਹਦੇ ਪ੍ਰੈਜ਼ੀਡੈਂਟ ਆ, ਉਹ 2.5 ਲੱਖ ਡਾਲਰ ਨੂੰ ਸਿਟੀ ਡੋਨੇਸ਼ਨ ਦਿੰਦੀ ਆ। ਅਸੀਂ ਆਪਣੇ ਸਾਰੇ ਜਿੰਨੇ ਪ੍ਰਧਾਨ ਸਾਹਿਬ ਨੂੰ, ਗੁਰਦੇਵ ਸਿੰਘ ਕੰਗ ਨੂੰ, ਹੋਰ ਜਿੰਨੀ ਕਮਿਊਨਿਟੀ ਆ, ਅਸੀਂ ਜਦੋਂ ਵੀ ਕੋਈ ਪੋਲੀਟੀਕਲ, ਪਹਿਲੋਂ ਉਹਨਾਂ ਕੋਲ ਆਪਣੀ ਡਿਮਾਂਡ ਕਰੋ। ਇਹ ਨਾ ਉਹ ਭੱਜ ਕੇ ਫੋਟੋ ਖਿਚਾਉਣ ਵਾਸਤੇ, ਪਹਿਲੋਂ ਆਪਣੀ ਡਿਮਾਂਡ ਰੱਖੋ, ਸਾਡੀ ਡਿਮਾਂਡ ਪੂਰੀ ਕਰੋ। ਇਹੀ ਬੇਨਤੀਆਂ ਵਾ। ਬਾਕੀ ਹੱਥ ਜੋੜ ਕੇ ਬੇਨਤੀ ਆ, ਇਕੱਠੇ ਹੋ ਕੇ ਇੱਕ ਲਾਈਨ ਦੇ ਵਿੱਚ ਸਾਈਡ ਵਾਕ ਛੱਡ ਦਿਓ, ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਲੱਗ ਕੇ ਸਾਰੇ ਤੁਰੋ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਇਹ ਨਗਰ ਕੀਰਤਨ 101 ਐਵੇਨਿਊ ਤੋਂ ਨਿਕਲਦਾ ਹੋਇਆ 111 ਸਟਰੀਟ ਤੋਂ ਲਿਬਰਟੀ ਐਵੇਨਿਊ ਤੋਂ ਹੁੰਦਾ ਹੋਇਆ 123 ਸਟਰੀਟ ਅਤੇ ਫਿਰ ਐਟਲਾਂਟਿਕ ਐਵੇਨਿਊ ਤੋਂ ਹੁੰਦਾ ਹੋਇਆ 118 ਸਟਰੀਟ ਤੇ ਫਿਰ ਗੁਰੂ ਘਰ ਆ ਕੇ ਸਮਾਪਤ ਹੋਇਆ। ਇੱਥੇ ਦੱਸਣਾ ਬਣਦਾ ਹੈ ਕਿ 101 ਐਵੇਨਿਊ, ਲਿਬਰਟੀ ਐਵੇਨਿਊ ਅਤੇ ਨਾਲ ਹੀ ਐਟਲਾਂਟਿਕ ਐਵੇਨਿਊ ਤਿੰਨੋਂ ਅਜਿਹੇ ਐਵੇਨਿਊ ਨੇ ਜਿੱਥੇ ਸਾਰੇ ਸਟੋਰ ਅਤੇ ਘਰ punjabi ਕਮਿਊਨਿਟੀ ਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ 101 ਐਵੇਨਿਊ, ਲਿਬਰਟੀ ਐਵੇਨਿਊ ਅਤੇ ਐਟਲਾਂਟਿਕ ਐਵੇਨਿਊ ਤਿੰਨੋਂ ਅਜਿਹੇ ਐਵੇਨਿਊ ਨੇ ਜਿੱਥੇ ਸਾਰੇ ਸਟੋਰ ਅਤੇ ਘਰ punjabi ਭਾਈਚਾਰੇ ਦੇ ਨੇ ਅਤੇ ਜੋ ਇਸ ਤੋਂ ਇਲਾਵਾ ਘਰ ਨੇ, ਉਹਨਾਂ ਨੂੰ ਸਿੱਖ ਭਾਈਚਾਰੇ ਬਾਰੇ ਪਤਾ ਲੱਗਦਾ ਹੈ।
ਅੱਜ ਸਮੂਹ ਰਿਚਮੰਡ ਹਿੱਲ ਸੰਗਤ ਵੱਲੋਂ, ਗੁਰਦੁਆਰਾ ਸਿੱਖ ਸੰਗਤ ਸਿੱਖ ਕਲਚਰ ਸੁਸਾਇਟੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ ਸੰਬੰਧ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੰਗਤਾਂ ਦਾ ਬਹੁਤ ਅਥਾਹ ਇਕੱਠ ਆ। ਅਸੀਂ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਣ ਅਤੇ ਸਭ ਨੂੰ ਤਰੱਕੀਆਂ ਬਖਸ਼ਣ।
ਅੱਜ 15ਵਾਂ ਨਗਰ ਕੀਰਤਨ ਜੋ ਰਿਚਮੰਡ ਹਿੱਲ ਦੇ ਵਿੱਚ ਨਿਕਲ ਰਿਹਾ ਹੈ, ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੀ ਸਮੂਹ ਸੰਗਤ ਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ। ਤੇ ਹੁਣ ਇਸ ਵੇਲੇ ਜੋ ਨਗਰ ਕੀਰਤਨ ਹੈ, ਤੁਸੀਂ ਦੇਖਦੇ ਹੋ ਕਿ 114 ਸਟਰੀਟ 101 ਐਵਨਿਊ ਤੇ ਪਹੁੰਚ ਗਿਆ ਹੈ। ਇੱਥੇ ਖੱਬੇ ਹੱਥ ਨਾਲ ਹੀ ਬਾਬਾ ਮੱਖਣ ਸ਼ਾਹ ਲਬਾਣਾ ਗੁਰਦੁਆਰਾ ਸਾਹਿਬ ਹੈ। ਤੁਸੀਂ ਦੇਖਦੇ ਹੋ ਕਿ ਸੰਗਤ ਇੱਥੇ ਹੁੰਮ ਹੁਮਾ ਕੇ ਅੱਜ ਇੱਥੇ ਪਹੁੰਚੀ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਜੋ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਕਿ ਸਾਰੀ ਦੁਨੀਆ, ਪੂਰੀ ਦੁਨੀਆ ਦੇ ਗੁਰੂ ਹਨ। ਗੁਰੂ ਗ੍ਰੰਥ ਸਾਹਿਬ ਜੀ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਹਨ, ਪੂਰੀ ਦੁਨੀਆ ਦੇ ਗੁਰੂ ਹਨ, ਪੂਰੀ ਦੁਨੀਆ ਦੇ ਰਹਿਬਰ ਹਨ। ਸੋ ਆਉਣ ਵਾਲੇ ਸਮੇਂ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਥਾਂ ਥਾਂ ਜਿਵੇਂ ਨਗਰ ਕੀਰਤਨ ਨਿਕਲ ਰਹੇ ਹਨ ਔਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੰਗਤਾਂ ਵਿਦੇਸ਼ਾਂ ਤੋਂ ਜੋ ਦੂਜੇ ਰਿਲੀਜੀਅਸ ਦੀਆਂ ਵੀ ਹਨ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਰਹੀਆਂ ਹਨ। ਅਸੀਂ ਸਾਰਿਆਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਅੱਜ ਜੋ ਸੰਗਤ ਇੱਥੇ ਪਹੁੰਚੀ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਔਰ ਇਹ ਬਹੁਤ ਵਧੀਆ ਉਪਰਾਲਾ ਹੈਗਾ ਜਿਹੜਾ ਸਿੱਖ ਕਲਚਰ ਕਰਦੀ ਆ ਕਿ ਸੰਗਤ ਹੁੰਮ ਹੁਮਾ ਕੇ ਟਰਾਈ ਸਟੇਟ ਤੋਂ ਇੱਥੇ ਪਹੁੰਚਦੀ ਹੈ।
ਪਹਿਲਾ ਪ੍ਰਕਾਸ਼ ਦਿਹਾੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਹੈ, ਉਸ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਦੂਸਰਾ, ਸਿੱਖ ਸੁਸਾਇਟੀ ਜੋ ਹਰ ਸਾਲ ਦੀ ਤਰ੍ਹਾਂ ਮਹਾਨ ਨਗਰ ਕੀਰਤਨ ਇਸ ਦਿਹਾੜੇ ਨੂੰ ਤੇ ਕੱਢਦੇ ਹਨ, ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ। ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮੈਸੇਜ ਹੈ, ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀ। ਅਸੀਂ ਇੱਕ ਪਿਤਾ ਦੇ ਸਾਰੇ ਪੁੱਤਰ ਹਾਂ। ਇਹਨਾਂ ਦਾ ਮੈਸੇਜ ਸਮੂਹ ਸੰਸਾਰ ਵਾਸਤੇ, ਜਿੰਨੇ ਵੀ ਲੋਕ ਇਸ ਦੁਨੀਆ ਤੇ ਰਹਿੰਦੇ ਹਨ, ਉਹਨਾਂ ਵਾਸਤੇ ਸਾਂਝਾ ਹੈ। ਅੱਜ ਪੂਰਾ ਵਰਲਡ ਇਸ ਗੱਲ ਨੂੰ ਮੰਨ ਗਿਆ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹ ਇਕੱਲੇ ਅਜਿਹੇ ਗ੍ਰੰਥ ਹਨ ਜਿੱਥੇ ਹਾਜ਼ਰ ਨਾਜ਼ਰ ਗੁਰਾਂ ਦੀ ਦੇਹ ਹਨ, ਉਸ ਦੇ ਨਾਲ ਸਮੁੱਚੀ ਕਾਇਨਾਤ ਨੂੰ ਅਗਵਾਈ ਦੇਣ ਦੇ ਕਾਬਲ ਹਨ।
ਇਹਨਾਂ ਦੀ ਅਗਵਾਈ ਅੱਜ ਪੂਰਾ ਸੰਸਾਰ ਲੈ ਰਿਹਾ ਹੈ। ਆਪਾਂ ਸਾਰੇ ਗੁਰੂ ਘਰਾਂ ਵਿੱਚ ਬਹੁਤ ਕੀਰਤਨ, ਕਥਾ, ਵਿਚਾਰਾਂ ਸੁਣਦੇ ਹਾਂ। ਸਾਨੂੰ ਜ਼ਰੂਰਤ ਹੈ ਕਿ ਆਪਣੇ ਅੰਦਰ ਝਾਤੀ ਮਾਰ ਕੇ ਕਿ ਕਿੰਨੇ ਕੀ ਅਸੀਂ ਗੁਰੂ ਦੇ ਮੈਸੇਜ ਨਾਲ ਚੱਲ ਰਹੇ ਹਾਂ ਤੇ ਕਿੰਨੇ ਕੀ ਅਸੀਂ ਡੇਰਿਆਂ ਵੱਲ ਜਾ ਰਹੇ ਹਾਂ, ਜਾਂ ਕਿੰਨੇ ਕੀ ਅਸੀਂ ਆਪਣੇ ਹੱਥ ਦਿਖਾ ਕੇ ਤਵੀਤਾਂ ਰਾਹੀਂ ਅਗਵਾਈ ਲੈ ਰਹੇ ਹਾਂ। ਸੋ ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਅੱਜ ਤੱਕ ਵੀ ਆਪਾਂ ਜੋ ਸਾਡਾ ਹਾਜ਼ਰ ਨਾਜ਼ਰ ਗੁਰੂ ਹੈ, ਉਹਨੂੰ ਪਹਿਚਾਣ ਨਹੀਂ ਸਕੇ।
ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਤੇ ਇਹਨਾਂ ਨੂੰ ਮੁੱਖ ਲੈ ਕੇ ਰਿਚਮੰਡ ਹਿੱਲ ਦੇ ਵਿੱਚ, ਨਿਊਯਾਰਕ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਗਲੋਬਲ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਸੰਗਤਾਂ ਦੇ ਸਾਨੂੰ ਰੂਬਰੂ ਕਰਾ ਰਹੇ ਹਨ। ਆਪ ਜੀ ਸੰਗਤਾਂ ਦਾ ਵੱਡਾ ਇਕੱਠ ਇੱਥੇ ਵੇਖ ਰਹੇ ਹੋ। ਮੇਰੇ ਨਾਲ ਬੀਬੀ ਪ੍ਰੀਤੀ ਭੁੱਲਰ, ਜੋ ਇਸ ਇਲਾਕੇ ਦੇ ਕੈਪਟਨ ਹਨ, SHO ਹਨ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਇੱਥੇ ਪਹੁੰਚੇ ਹਨ, ਕਿਉਂਕਿ ਸਾਡੇ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਜੋ ਸਾਡੇ ਬੱਚੇ ਵੱਡੀਆਂ ਪੋਸਟਾਂ ਤੇ ਆ ਰਹੇ ਹਨ। ਪ੍ਰੀਤਮਾ ਭੁੱਲਰ ਜੀ ਇਸ ਥਾਣੇ ਦੇ ਮੁੱਖ ਅਫਸਰ ਹਨ ਔਰ ਜਿਹੇ ਕਿਸੇ ਤਰ੍ਹਾਂ ਦੀ ਸਾਨੂੰ ਸੇਵਾ ਦੀ ਲੋੜ ਹੁੰਦੀ ਹੈ, ਸਾਡਾ ਪੂਰਨ ਸਹਿਯੋਗ ਦਿੰਦੇ ਹਨ। ਮੈਂ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਸਾਨੂੰ ਸੰਗਤਾਂ ਨੂੰ ਵੱਧ ਤੋਂ ਵੱਧ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
Gurdwara Sikh Culture Society Richmond Hill New York ਦੇ ਵੱਲੋਂ ਕਰਵਾਇਆ ਗਿਆ ਇਹ ਉਪਰਾਲਾ ਬੇਹੱਦ ਹੀ ਵਧੀਆ ਉਪਰਾਲਾ ਹੈ, ਜੋ ਹਰ ਸਾਲ ਇਸੇ ਤਰ੍ਹਾਂ ਕੀਤਾ ਜਾਂਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਸਿੱਖ ਕਮਿਊਨਿਟੀ ਵੱਡੇ ਪੱਧਰ ਉੱਤੇ ਆਪਣੇ ਗੁਰੂਆਂ ਦੇ ਦਿਨ ਰਲ ਮਿਲ ਕੇ ਮਨਾਉਂਦੀ ਹੈ। ਨਿਊਯਾਰਕ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।